ਆਪਣੇ ਦੇਸੀ ਟਮਾਟਰ, ਹਾਈਬ੍ਰਿਡ ਟਮਾਟਰ ਦੋਨੋਂ।
ਟੋਟਲ ਮਿਲਾ ਕੇ ਹੈ ਸੱਤ ਸੱਤ ਬੂਟੇ ਲੱਗੇ ਨੇ ਇਹਦੇ 'ਚ।
ਦੇਖੋ, Patta Marod ਦੀ ਬਿਮਾਰੀ ਆ ਰਹੀ ਹੈ।
ਨਿੰਮ ਦਾ ਪਾਣੀ, ਉੱਤੋਂ ਕੋਈ ਵੀ ਸ਼ੈਂਪੂ।
ਆ ਦੇਖੋ, ਚ ਸੁਰਾਖ ਹੋਏ ਹੋਏ ਨੇ।
ਸਵੇਰੇ ਤਗੜਾ ਮੀਂਹ ਪੈਣ ਵਾਲਾ ਵੈਦਰ ਰਿਪੋਰਟ ਦੇ ਹਿਸਾਬ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਆਪਣੇ ਜਿਹੜਾ ਕਿਚਨ ਗਾਰਡਨ ਹੈ ਉਹਦੀ ਇੱਕ ਨਵੀਂ ਅਪਡੇਟ ਦਿੰਨੇ ਆ। ਆਹ ਦੇਖੋ ਜੀ,
ਇਹ ਆਪਣੇ ਦੇਸੀ ਟਮਾਟਰ, ਹਾਈਬ੍ਰਿਡ ਟਮਾਟਰ ਦੋਨੇ ਨੇ। ਉਹਨਾਂ ਦੀ ਆਪਾਂ ਨੇ ਪੌਦ ਹੈ ਉਹ ਇੱਥੇ ਲਗਾ ਚੁੱਕੇ ਹਾਂ। ਤੁਸੀਂ ਇੱਕ ਇੱਕ ਬੂਟਾ ਇੱਥੇ ਦੇਖ ਸਕਦੇ ਹੋ। ਸਾਰੀ
ਅੱਧੇ ਏਰੀਆ 'ਚ ਆਪਾਂ ਨੇ ਲਗਾਤਾ ਦੇਸੀ ਟਮਾਟਰ, ਇੱਕ ਲਾਈਨ ਲਗਾਤੀ ਆਪਾਂ ਨੇ ਦੇਸੀ ਟਮਾਟਰ ਦੀ ਔਰ ਇੱਕ ਲਗਾਤੀ ਆਪਾਂ ਨੇ ਹਾਈਬ੍ਰਿਡ ਦੀ। ਟੋਟਲ ਮਿਲਾ ਕੇ ਹੈ ਸੱਤ ਸੱਤ ਬੂਟੇ ਲੱਗੇ ਨੇ ਇਹਦੇ 'ਚ, ਪੰਦਰਾਂ ਇੰਚ ਦੇ ਡਿਫਰੈਂਸ ਦੇ ਉੱਤੇ ਲਗਾਏ ਨੇ ਆਪਾਂ। ਔਰ ਜਿਹੜਾ ਇਹ ਅੱਧਾ ਏਰੀਆ ਰਹਿ ਗਿਆ, ਇਹਦੇ 'ਚ ਆਪਾਂ ਪਰਲੀ ਲਾਈਨ ਦੇ ਵਿੱਚ ਸ਼ਾਇਦ ਲੈਟਸ ਬੀਜਾਂਗੇ, ਉਹ ਮੌਕੇ 'ਤੇ ਡਿਸਾਈਡ ਕਰਾਂਗੇ ਜਦੋਂ ਲਾਉਣਾ ਹੋਏਗਾ। ਔਰ ਇਹ ਜਿਹੜਾ ਹੈਗਾ ਆਪਣਾ ਨਿੰਬੂ, ਇਹਦੇ ਉੱਤੇ
ਦੇਖੋ Patta Marod ਦੀ ਬਿਮਾਰੀ ਆ ਰਹੀ ਹੈ। ਇਹ ਬਹੁਤ ਜ਼ਿਆਦਾ ਸੀਗਾ ਪਹਿਲਾਂ, ਇਹ ਹੌਲੀ ਹੌਲੀ ਸੈੱਟ ਕਿਵੇਂ ਹੋਣ ਲੱਗਿਆ, ਇਹਦੇ ਉੱਤੇ ਆਪਾਂ
ਰੈਗੂਲਰ ਸਪਰੇਅ ਕਰੀ ਜਾਂਦੇ ਹਾਂ। ਹੁਣ ਇਹ ਸਪਰੇਅ ਜਿਹੜਾ ਹੈਗਾ ਉਹ ਕਾਹਦਾ ਹੁੰਦਾ ਜੀ, ਇੱਕ ਨਿੰਮ ਦਾ ਪਾਣੀ, ਉੱਤੋਂ ਕੋਈ ਵੀ ਸ਼ੈਂਪੂ ਔਰ ਉਹ 'ਚ ਵੀਹ ਲੀਟਰ ਪਾਣੀ ਪਾ ਲਈਦਾ ਔਰ ਉਹਨੂੰ ਆਪਾਂ ਇੱਕ ਪ੍ਰੋਪਰ ਮਤਲਬ ਰੇਸ਼ੋ ਰੱਖਿਆ ਹੋਇਆ, ਉਹ 'ਚ ਹਿਸਾਬ ਨਾਲ ਮਿਕਸ ਕਰਕੇ ਪਾਈਦਾ। ਇੱਥੇ ਆਪਾਂ ਨੇ ਆਪਣੀਆਂ ਗੋਭੀਆਂ ਲਾਈਆਂ ਨੇ। ਇਸ ਲਾਈਨ ਦੇ ਵਿੱਚ ਸਾਰੀ ਆਪਣੀ ਫੁੱਲ ਗੋਭੀ ਹੈ, ਉਹ ਇੱਕ ਲਾਈਨ ਔਰ ਡੇਢ ਲਾਈਨ ਆਪਣੀ ਬੰਦ ਗੋਭੀ ਹੈ। ਔਰ ਇਸ ਪਾਸੇ ਵੀ ਆਪਣੀ ਸਾਰੀ ਫੁੱਲ ਗੋਭੀ ਹੈ, ਜਿਹੜਾ ਅੱਧਾ ਕਿਆਰਾ ਬੀਜ ਬਚਿਆ ਸੀਗਾ ਉਹ ਲਾਤਾ। ਹੁਣ ਆਪਾਂ ਨੇ ਅੱਜ ਇਹਨਾਂ ਦੇ ਵਿੱਚ ਲਸਣ ਬੀਜਣਾ ਇਹਨਾਂ ਦੋ ਕਿਆਰਿਆਂ ਦੇ ਵਿੱਚ। ਔਰ ਇਹ ਜਿਹੜਾ ਜੁਗਾੜ ਜਿਹਾ ਬਣਾਇਆ ਆਪਾਂ ਨੇ, ਆਹ ਦੇਖੋ ਚ ਸੁਰਾਖ ਹੋਏ ਹੋਏ ਨੇ, ਇਹ ਹਰ ਇੱਕ ਤਿੰਨ ਇੰਚ ਦੇ ਉੱਤੇ ਮੈਂ ਸੁਰਾਖ ਕੀਤੇ ਹੋਏ ਨੇ। ਇਹਦੇ ਨਾਲ ਨਿਸ਼ਾਨੀਆਂ ਲਾ ਲਾ ਕੇ ਆਪਾਂ ਇਹਨਾਂ ਦੋਨਾਂ ਕਿਆਰਿਆਂ ਦੇ ਵਿੱਚ ਲਸਣ ਲਾ ਦੇਣਾ। ਔਰ ਇੱਕ ਸੌ ਵੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਲਸਣ ਮਿਲਿਆ ਸੀ, ਖਾਸਾ ਵਧੀਆ ਮੋਟਾ ਲਸਣ ਹੈਗਾ ਆਪਣੇ ਕੋਲ, ਉਹ ਤੁਹਾਨੂੰ ਦਿਖਾਊਂਗਾ ਮੈਂ ਵੀਡੀਓ ਦੇ ਵਿੱਚ ਅੱਗੇ। ਬਾਕੀ ਉਸ ਤੋਂ ਬਾਅਦ ਆਪਣੇ ਕੋਲ ਇੱਕ ਕਿਆਰਾ, ਉਹ ਉੱਥੇ ਮੁਰਗੀਆਂ ਦਾ ਸਮਾਨ ਲੈਣਾ ਔਰ ਇਹ ਤੇ ਚਾਰ ਕਿਆਰੇ ਹੋਰ ਬਚੇ ਨੇ। ਇੱਥੇ ਆਪਾਂ ਹੌਲੀ ਹੌਲੀ ਜਿਹੜੀਆਂ ਚੀਜ਼ਾਂ ਆਪਣੇ ਹੋਰ ਵੀ ਹੈਗੀਆਂ ਨੇ, ਮੂਲੀਆਂ ਹੋ ਗਈਆਂ, ਸ਼ਲਗਮ ਹੋ ਗਏ ਤੇ ਕੀ ਕਹਿੰਦੇ ਆ ਹੋਰ ਬੜਾ ਕੁਛ ਆ ਜਾਂਦਾ ਸਰਦੀਆਂ ਦਾ, ਖਾਸੇ ਬੀਜ ਲੈ ਕੇ ਆਏ ਆ, ਉਹ ਵਾਲੇ ਲਗਾਵਾਂਗੇ। ਚਲੋ ਜੀ, ਆਪਾਂ ਨੇ ਸਵੇਰੇ ਉੱਥੇ ਲਸਣ ਲਗਾਤਾ ਸੀਗਾ, ਤੁਹਾਨੂੰ ਇੱਥੇ ਦਿਖਾਉਂਦੇ ਹਾਂ। ਬਿਜਾਈ ਆਪਾਂ ਨੇ ਆਲਮੋਸਟ ਸ਼ੁਰੂ ਕਰਤੀ ਸੀਗਾ। ਦੇਖੋ ਵਧੀਆ ਆਪਾਂ ਨੇ ਜੋ ਤੁਹਾਨੂੰ ਪਿਛਲੇ ਉਹਦੇ 'ਚ ਦਿਖਾਇਆ ਸੀਗਾ, ਆਪਾਂ ਨੇ ਇੱਕ ਫਰੇਮ ਜਿਹਾ ਬਣਾ ਕੇ ਵਧੀਆ ਲਾਈਨਾਂ ਦੇ ਵਿੱਚ ਆਪਾਂ ਨੇ ਇੱਕ ਕਿਆਰਾ ਲਸਣ ਲਗਾਤਾ ਔਰ ਉਹ ਵਾਲਾ ਕਿਆਰਾ ਆਪਾਂ ਲਸਣ ਦਾ ਲਗਾਵਾਂਗੇ। ਔਰ ਅੱਜ ਅਸੀਂ ਗੂਗਲ 'ਤੇ ਚੈੱਕ ਕੀਤਾ ਕਿ ਸਵੇਰੇ ਤਗੜਾ ਮੀਂਹ ਪੈਣ ਵਾਲਾ ਵੈਦਰ ਰਿਪੋਰਟ ਦੇ ਹਿਸਾਬ ਨਾਲ। ਤਾਂ ਹੁਣ ਇਹਨਾਂ ਸਾਰਿਆਂ ਦੇ ਵਿੱਚ ਆਪਾਂ ਆਪਣਾ ਮੇਥੀ, ਪਾਲਕ, ਧਨੀਆ, ਬਾਕੀ ਗਾਜਰਾਂ ਗੁਜਰਾਂ, ਸ਼ਲਗਮ ਜੋ ਵੀ ਹੈਗਾ, ਉਹ ਸਾਰਾ ਸਮਾਨ ਆਪਾਂ ਹੁਣ ਰਾਤ ਨੂੰ ਦਸ ਗਿਆਰਾਂ ਵਜੇ ਨੇ ਹੁਣ ਲਗਾ ਦਿੰਦੇ ਹਾਂ, ਤਾਂ ਕਿ ਸਵੇਰੇ ਮੀਂਹ ਆਏ ਤਾਂ ਇਹਨਾਂ ਨੂੰ ਵਧੀਆ ਪਾਣੀ ਮਿਲ ਜੇ ਮੀਂਹ ਵਾਲਾ। ਚਲੋ ਜੀ, ਹੁਣ ਜ਼ਿਆਦਾ ਇਸ ਵੀਡੀਓ 'ਚ ਮੈਂ ਦਿਖਾ ਨਹੀਂ ਪਾਊਂਗਾ ਕਿਉਂਕਿ ਹਨੇਰਾ ਹਨੇਰਾ ਬਹੁਤ ਹੈ, ਸਿਰਫ ਇੰਨੀ ਕੁ ਥੋੜ੍ਹੀ ਜਿਹੀ ਅਪਡੇਟ ਮੈਂ ਰਿਕਾਰਡ ਕਰ ਰਿਹਾ। ਉਹ ਬੀਜ ਪਏ ਨੇ ਪਾਲਕ, ਮੇਥੀ ਔਰ ਧਨੀਆ। ਇਹ ਪਿਆ ਜੀ ਸ਼ਲਗਮ, ਇਹ ਹੈ ਜੀ ਬਰੋਕਲੀ, ਨਹੀਂ ਸੋਰੀ, ਇਹ ਹੈ ਲੈਟਸ ਹਰੇ ਵਾਲੀ, ਇਹ ਹੈ ਜਾਮਣੀ ਵਾਲੀ, ਇਹ ਨੇ ਮੂਲੀਆਂ ਔਰ ਇਹ ਹੈ ਜੀ ਆਪਣਾ ਚੁਕੰਦਰ। ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਲਾਵਾਂਗੇ। ਦਸ ਸਾਢੇ ਦਸ ਹੋ ਚੁੱਕੇ ਆ, ਬਾਰਾਂ ਕੁ ਵਜੇ ਤੱਕ ਆਪਾਂ ਸਾਰੀਆਂ ਸਬਜ਼ੀਆਂ ਲਾ ਕੇ ਇੱਕਦਮ ਫ੍ਰੀ ਹੋ ਜਾਂਗੇ। ਬਸ ਫਿਰ ਸਵੇਰੇ ਆਪਾਂ ਨੂੰ ਮੀਂਹ ਦਾ ਇੰਤਜ਼ਾਰ ਹੋਣਾ। ਸੋ ਜੀ ਸਵਾਗਤ ਹੈ ਜੀ ਤੁਹਾਡਾ ਅਗਲੇ ਦਿਨ ਦੇ ਵਿੱਚ। ਜਿਵੇਂ ਕਿ ਆਪਾਂ ਰਾਤੀ ਕਿਹਾ ਸੀਗਾ ਕਿ ਕੱਲ੍ਹ ਸੋਮਵਾਰ ਨੂੰ ਬਹੁਤ ਤਗੜਾ ਮੀਂਹ ਪੈਣਾ, ਨਾਈਨਟੀ ਫਾਈਵ ਪਰਸੈਂਟ ਚਾਂਸ ਹੈ ਮੀਂਹ ਦੇ। ਆਹ ਦੇਖ ਸਾਰਾ ਕੁਛ ਆਪਣਾ ਇੱਥੇ ਗਿੱਲਾ ਗਿੱਲਾ ਹੋਇਆ ਪਿਆ।
ਬਹੁਤ ਹੀ ਖਤਰਨਾਕ ਮੀਂਹ ਪਿਆ ਜੀ ਕੱਲ੍ਹ, ਠੀਕ ਹੈ। ਇਹ ਆਪਣਾ ਲਸਣ ਬੀਜਿਆ ਹੋਇਆ ਇੱਥੇ, ਇਹ ਕਿਆਰਾ ਖਾਲੀ, ਇੱਥੇ ਲਸਣ ਬੀਜਣਾ ਹੋਰ। ਇਹ ਆਪਣੀ ਗੋਭੀ ਜਿਹੜੀ ਲਾਈ ਸੀਗੀ ਪਹਿਲੇ ਦਿਨ ਤਾਂ ਮਰ ਗਈ ਸੀਗੀ, ਪਰ ਅੱਜ ਬੂਟੇ ਖੜੇ ਲੱਗ ਗਏ ਹੁਣ ਤਾਂ, ਯਾਨੀ ਕਿ ਚੱਲ ਜਾਣਗੇ ਵਧੀਆ। ਔਰ ਉਸ ਤੋਂ ਬਾਅਦ ਹੁਣ ਕੱਲ੍ਹ ਰਾਤ ਨੂੰ ਆਪਾਂ ਨੇ ਇਸ ਕਿਆਰੇ ਦੇ ਵਿੱਚ ਲਗਾਈ ਸੀਗੀ ਬਰੋਕਲੀ, ਨਹੀਂ ਸੌਰੀ, ਆਪਾਂ ਨੇ ਕੱਲ੍ਹ ਇਸ ਕਿਆਰੇ 'ਚ, ਮੈਂ ਕਈ ਵਾਰੀ ਨਾ ਸਬਜ਼ੀਆਂ ਦੇ ਨਾਂ ਨੂੰ ਭੁੱਲ ਜਾਂਦਾ ਕੀ ਕੀ ਲਾਇਆ ਕੀ ਕੀ ਨਹੀਂ, ਤਾਂ ਉਹਨੂੰ ਕਰੈਕਸ਼ਨ ਮੈਂ ਜਾਂ ਤਾਂ ਕੈਪਸ਼ਨ 'ਚ ਲਿਖ ਕੇ ਕਰਦਿਆ ਕਰਾਂਗਾ, ਮਤਲਬ ਕਮੈਂਟ ਥੋੜ੍ਹਾ ਜਿਹਾ ਲਿਖ ਕੇ ਉੱਤੇ ਵੀਡੀਓ ਦੇ ਉੱਤੇ ਕਰਦਿਆ ਕਰਾਂਗਾ, ਜਾਂ ਫਿਰ ਤੁਹਾਨੂੰ ਐਵੇਂ ਹੀ ਤੇ ਨਾਲ ਦੀ ਨਾਲ ਯਾਦ ਆ ਗਿਆ ਤੁਹਾਨੂੰ ਦੱਸ ਦਿਆ ਕਰੂੰਗਾ। ਤਾਂ ਇੱਥੇ ਇਸ ਦੋ ਲਾਈਨਾਂ 'ਚ ਸੈਂਟਰ 'ਚ ਲਗਾਈ ਸੀਗੇ, ਇੱਕ ਉਸ ਲਾਈਨ 'ਚ, ਇੱਕ ਇਸ ਲਾਈਨ 'ਚ। ਇਹ ਹੁੰਦਾ ਜੀ ਲੈਟਸ ਲਗਾਈ ਸੀਗੀ, ਇੱਕ ਜਾਮਣੀ ਜਿਹੇ ਰੰਗ ਦੀ ਹੁੰਦੀ ਹੈ, ਇੱਕ ਗ੍ਰੀਨ ਹੁੰਦੀ ਹੈ। ਇੱਕ ਲਾਈਨ ਜਾਮਣੀ ਲਾਈ ਹੈ, ਇੱਕ 'ਚ ਗ੍ਰੀਨ ਲਗਾਈ ਹੈ। ਜਦੋਂ ਉੱਗੂਗੀ ਉਦੋਂ ਦੇਖਾਂਗੇ ਕਿਹੜੀ ਕਿੱਥੇ ਲੱਗੀ ਹੈ। ਔਰ ਇਸੇ ਕਿਆਰੇ ਦੇ ਵਿੱਚ ਉੱਥੇ ਲਾਈ ਹੈ ਜੀ ਪਾਲਕ, ਹੋਕ ਚੋਈ ਇੱਦਾਂ ਹੀ ਕੁਛ ਕਹਿੰਦੇ ਆ ਉਹਨੂੰ। ਔਰ ਇੱਥੇ ਧਨੀਆ ਲਗਾਇਆ ਜੀ, ਉੱਥੇ ਮੇਥੀ ਲਗਾਈ ਹੈ। ਹੁਣ ਆਪਣੇ ਕੋਲ ਹਰੀਆਂ ਮਿਰਚਾਂ ਦੀ ਪੌਦ ਹੈ ਔਰ ਆਪਣੇ ਕੋਲ ਬਰੋਕਲੀ ਦੀ ਪੌਦ ਹੈ। ਤਾਂ ਹੁਣ ਬਰੋਕਲੀ ਔਰ ਹਰੀਆਂ ਮਿਰਚਾਂ ਲਾਵਾਂਗੇ। ਤਾਂ ਬਰੋਕਲੀ ਮੈਂ ਸੋਚ ਰਿਹਾ ਇੱਥੇ ਲਾ ਦਿੰਦੇ ਹਾਂ, ਕੇਲੇ ਦੇ ਜਿਹੜੇ ਪੱਤੇ ਨੇ ਉਹ ਵੱਢ ਦਿੰਦੇ ਹਾਂ, ਕਿਉਂਕਿ ਕੇਲਾ ਬਾਅਦ 'ਚ ਵੀ ਆਪਾਂ ਵੱਢਣਾ ਹੀ ਹੈ। ਤਾਂ ਬਰੋਕਲੀ ਮੈਂ ਸੋਚ ਰਿਹਾ ਇੱਥੇ ਲਾ ਦਾਂ, ਕਿਉਂਕਿ ਗੋਭੀਆਂ ਗੋਭੀਆਂ ਸਾਰੀਆਂ ਇਕੱਠੀਆਂ ਹੋ ਜਾਣਗੀਆਂ। ਇੱਥੇ ਆਪਣੀ ਬੰਦ ਗੋ ਫੁੱਲ ਗੋਭੀ ਲੱਗੀ ਹੋਈ ਹੈ, ਉਰੇ ਆਪਣੀ ਬਰੋਕਲੀ ਲੱਗ ਜੂਗੀ, ਨਾਲ ਹਰੀਆਂ ਮਿਰਚਾਂ ਨੇ। ਹਰੀਆਂ ਮਿਰਚਾਂ ਦੇਖਦੇ ਹਾਂ ਇੱਥੇ ਕਿਸੇ ਕਿਆਰੇ ਦੇ ਨਾਲ ਵਧੀਆ ਸੈੱਟ ਕਰਕੇ, ਅੰਦਰ ਜਾਂ ਬਾਹਰ। ਮੈਂ ਤਾਂ ਸੋਚ ਰਿਹਾ ਸੀਗਾ ਕਿ ਇਸ ਲਾਈਨ ਦੇ ਵਿੱਚ ਇੱਦਾਂ ਇੱਥੇ ਲਗਾ ਦੇਣਾ, ਕਿਉਂਕਿ ਇਸ ਇਹ ਵਾਲਾ ਏਰੀਆ ਇੱਕੀ ਇੰਚ ਤੋਂ ਵੱਧ ਦਾ ਗੈਪ ਹੈ ਇੱਥੇ ਆਹ ਵਾਲੇ ਏਰੀਏ 'ਚ। ਤਾਂ ਇੱਥੇ ਇਹਦੇ ਕਿਨਾਰੇ ਕਿਨਾਰੇ ਦੇ ਉੱਤੇ ਇੱਦਾਂ ਸਿੱਧਾ ਲਗਾ ਦੇਣਾ, ਦਸ ਬਾਰਾਂ ਬੂਟੇ ਲੱਗ ਜਾਣਗੇ ਵਧੀਆ। ਆਪਣਾ ਇੱਥੇ ਜਿਹੜੀ ਹਰੀਆਂ ਮਿਰਚਾਂ ਨੇ ਉਹ ਲੱਗ ਜਾਣਗੀਆਂ। ਸਾਰਾ ਆਪਣਾ ਪ੍ਰੋਪਰ ਵਧੀਆ ਗਿੱਲਾ ਹੋ ਗਿਆ, ਪਾਣੀ ਮਿਲ ਗਿਆ, ਮਿੱਟੀ ਜਿਹੜੀ ਆ ਉਹ ਸੈੱਟ ਹੋ ਚੁੱਕੀ ਹੈ। ਲਸਣ ਆਪਣਾ ਦੇਖੋ ਕਿੱਡਾ ਸਹੀ ਲੱਗ ਰਿਹਾ, ਲਾਈਨਾਂ 'ਚ ਲੱਗਿਆ ਹੋਇਆ ਐਨ ਪ੍ਰੋਪਰ ਲਾਈਨ ਬਣਾ ਕੇ ਸਿੱਧਾ। ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਐਡਾ ਸੋਹਣਾ ਲਸਣ ਮੈਂ ਆਪ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਵਧੀਆ ਲਾਇਆ। ਬਾਕੀ ਹਾਲੇ ਮੈਨੂੰ ਲੱਗਦਾ ਕਿ ਥੋੜ੍ਹਾ ਥੋੜ੍ਹਾ ਉੱਪਰ ਹੈ, ਪਰ ਉੱਪਰ ਇਹਨੂੰ ਜਾਣ ਕੇ ਰੱਖਿਆ ਹੋਇਆ, ਕਿਉਂਕਿ ਇਹਦੇ ਉੱਤੇ ਨਾ ਆਪਾਂ ਹਾਲੇ ਥੋੜ੍ਹੀ ਥੋੜ੍ਹੀ ਖਾਦ ਪਾਵਾਂਗੇ, ਇਹਦੇ ਉੱਤੇ ਆਪਾਂ ਪਰਾਲੀ ਪਰੂਲੀ ਲੈ ਕੇ ਪਾਵਾਂਗੇ ਤਾਂ ਕਿ ਵਿੱਚ ਕਬਾੜ ਘੱਟ ਉੱਗੇ। ਤਾਂ ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਨਾ ਉੱਚਾ ਲਗਾਇਆ, ਯਾਨੀ ਕਿ ਮੈਂ ਇਹਦੀ ਪੈਂਹਠ ਪਰਸੈਂਟ ਤੂੜੀ ਅੰਦਰ ਕੀਤੀ ਹੈ ਅਤੇ ਬਾਕੀ ਦੀ ਜਿਹੜੀ ਪੈਂਤੀ ਪਰਸੈਂਟ ਆ ਬਾਹਰ ਰੱਖੀ ਹੈ। ਔਰ ਇਸ ਕਿਆਰੇ ਦੇ ਵਿੱਚ ਜਿਹੜਾ ਮੁਰਗੀਆਂ ਵਾਲਾ ਕਿਆਰਾ ਸੀ ਆਪਣਾ, ਇਹਦੇ 'ਚ ਮੈਂ ਸਾਰੇ ਦੇ ਵਿੱਚ ਕੱਲ੍ਹ ਜਿਹੜੇ ਵੀ ਪੁਰਾਣਾ ਬੀਜ ਪਿਆ ਸੀ ਆਪਣਾ ਸਾਰਾ, ਉਹ ਸਾਰਾ ਪੁਰਾਣਾ ਬੀਜ ਇਕੱਠਾ ਕਰਕੇ ਇਹ 'ਚ ਪਾ ਤਾ। ਹੁਣ ਜੋ ਲੱਗੇਗਾ ਲੱਗੇਗਾ, ਜੋ ਨਹੀਂ ਲੱਗੇਗਾ ਨਾ ਸਹੀ, ਪਰ ਮੈਨੂੰ ਆਸ ਹੈ ਕਿ ਇਹਦੇ ਵਿੱਚ ਪਾਲਕ ਸਾਗ ਜਿਹੜਾ ਮਾੜਾ ਮੋਟਾ ਹੈਗਾ ਉਹ ਲੱਗ ਜੂਗਾ। ਉਸ ਤੋਂ ਇਲਾਵਾ ਹੋਰ ਤਾਂ ਮੈਨੂੰ ਉਸ ਤੋਂ ਇਲਾਵਾ ਹੋਰ ਤਾਂ ਮੈਨੂੰ ਕੋਈ ਆਸ ਨਹੀਂ ਕੁਛ ਲੱਗੂਗਾ। ਚਲੋ ਜੀ, ਹੁਣ ਹਨੇਰਾ ਪੈ ਰਿਹਾ, ਸ਼ਾਮ ਹੋ ਰਹੀ ਹੈ ਅਤੇ ਇੱਥੇ ਫਟਾਫਟ ਆਪਾਂ ਗੋਭੀ ਲਗਾਉਂਦੇ ਹਾਂ ਅਤੇ ਗੋਭੀ ਲਾਉਣ ਤੋਂ ਬਾਅਦ ਮਿਲਦੇ ਹਾਂ। ਗੋਭੀ ਮਤਲਬ ਬਰੋਕਲੀ।